ਕਰਦਾ, ਪਰ ਜੌਬ ਹੈ। ਸੋ ਇਸ ਕਰਕੇ ਜਿਹੜਾ ਜਿਹੜਾ ਪੈਸਾ ਹੈ, ਇਹਨੂੰ ਇਸ ਪੈਸੇ ਨੂੰ ਚੰਗੇ ਪਾਸੇ ਲਾਓ, ਆਪਣੇ ਬੱਚਿਆਂ ਨੂੰ ਪੜ੍ਹਾਈ ਨਾਲ ਜੋੜੋ, ਆਪਣੇ ਬੱਚਿਆਂ ਨੂੰ ਚੰਗੇ ਪਾਸੇ ਜੋੜੋ। ਇਹ ਨਾ ਹੋਵੇ ਵੀ ਤੁਸੀਂ ਉਹ ਵਿਹਲਾ ਫਿਰਦਾ ਤੇ ਤੁਸੀਂ ਉਹਦੀ ਉਹਨੂੰ ਐਸ਼ਾਂ ਕਰਾਉਂਦੇ ਆ। ਮੈਂ ਇੱਕ ਹੋਰ ਪਿੰਡਾਂ ਦੇ ਵਿੱਚ ਦੇਖੀ ਆ, ਸੈਲਫ ਹੈਲਪ ਗਰੁੱਪ ਬਣਦੇ ਆ ਪਿੰਡਾਂ 'ਚ, ਸੈਲਫ ਹੈਲਪ ਗਰੁੱਪ ਬਣਦੇ ਆ ਜੀ, ਬੀਬੀ ਲੇਡੀਜ਼ ਇਕੱਠੀਆਂ ਹੋ ਕੇ ਗਰੁੱਪ ਬਣਾ ਲੈਂਦੀਆਂ, ਲੋਨ ਮਿਲ ਜਾਂਦਾ। ਦੇਖਿਆ ਸੁਣਿਆ ਤੁਸੀਂ, ਲਿਆ ਹੋਣਾ ਕਿਸੇ ਨੇ ਸ਼ਾਇਦ, ਠੀਕ ਹੈ। ਉਹ ਮਿਲਦਾ ਕਦ ਕਾਹਦੇ ਵਾਸਤੇ ਆ ਉਹ? ਵੀ ਜੇ ਤੁਸੀਂ ਕੋਈ ਕੰਮ ਕਰਨਾ, ਕਾਰੋਬਾਰ ਕਰਨਾ। ਇਹ ਕੀ ਕਰਦੀਆਂ ਲੈ ਕੇ ਲੋਨ? ਜਾਂ ਤਾਂ ਮੁੰਡੇ ਨੂੰ ਮੋਟਰਸਾਈਕਲ ਦਵਾ ਦੇਣਗੀਆਂ, ਸੱਚ ਹੈ ਜੋ, ਜਾਂ ਫਿਰ ਐਲਈਡੀ ਲੈ ਲਓ ਘਰੇ ਨਵੀਂ, ਵਾਸ਼ਿੰਗ ਮਸ਼ੀਨ ਲੈ ਲਓ, ਨਹੀਂ ਮੁੰਡੇ ਨੇ ਗਲ ਗੁੱਠਾ ਦਿੱਤਾ ਹੋਇਆ, ਐਡਾ ਫੋਨ ਲੈ ਲਓ ਉਹਨੂੰ। ਜੇ ਮੈਂ ਕਹਿੰਦਾ ਕਿਸ਼ਤਾਂ ਕੌਣ ਭਰੂ? ਮਾਂ ਜਾਂ ਬੇਬੇ ਭਰੂਗੀ ਨਰੇਗਾ ਚੋਂ। ਸਹੀ ਗੱਲ ਹੈ ਇਹ। ਜਦੋਂ ਤੁਸੀਂ ਬੱਚੇ ਨੂੰ ਇੰਨਾ ਖੁੱਲ੍ਹ ਦੇ ਦਿੰਦੇ ਹੋ, ਇੰਨਾ ਸਿਸਟਮ 'ਚ ਕਰਦੇ ਹੋ, ਤਾਂ ਬੱਚਾ ਵਿਗੜਦਾ ਹੀ ਵਿਗੜਦਾ। ਅਮੀਰ ਵੀ ਆਪਣੇ ਬੱਚੇ ਨੂੰ ਖੁੱਲ੍ਹ ਦੇ ਕੇ ਵਿਗਾੜਦਾ, ਗਰੀਬ ਵੀ ਆਪਣੇ ਬੱਚੇ ਨੂੰ ਖੁੱਲ੍ਹ ਦੇ ਕੇ ਵਿਗਾੜਦਾ। ਜਦ ਤੱਕ ਤੁਸੀਂ ਐਵੇਂ ਕਹਿੰਦੇ ਸੀ ਵੀ ਵੜਕਾ ਜੋੜ ਕੇ ਰੱਖਣਾ ਚਾਹੀਦਾ, ਹੌਲੀ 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 ਕੱਢਣਾ ਚਾਹੀਦਾ। ਕਹਿੰਦੇ ਨੇ ਸਿਆਣੇ, ਪੁੱਤ ਧੀ ਜਿਹੜੇ ਵੀ ਨੇ ਉਹਨਾਂ ਨੂੰ ਤੁਸੀਂ ਆਪਣੇ ਆਪਣੇ ਤਰੀਕੇ ਨਾਲ ਹੌਲੀ ਹੌਲੀ ਕਰਕੇ ਉਹਨਾਂ ਨੂੰ ਅਹ, ਸਮਝਾਓ, ਦੁਨੀਆਦਾਰੀ ਸਿਖਾਓ। ਇਹ ਨਾ ਕਰੋ ਵੀ ਕ- ਚੱਕ ਮੌਜਾਂ ਦੇ ਚੱਲ ਜਿੰਨੇ ਹੈਗੇ ਆ, ਜਦ ਤੱਕ ਮੈਂ ਜਿਉਂਦੀ ਆ ਤੈਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਕਿਉਂ ਨਹੀਂ ਘਬਰਾਉਣ ਦੀ ਲੋੜ? ਕਰਨ ਦੇ ਕੰਮ ਇਹਨੂੰ, ਕਰਨ ਦੇ ਕੰਮ ਇਹਨੂੰ। ਸੋ ਮਾੜੇ ਪਾਸੇ ਨੂੰ ਬੱਚਾ, ਹਾਂ ਬੱਚਾ ਪੜ੍ਹਦਾ, ਬੱਚਾ ਕੋਈ ਖੇਡਾਂ ਖੇਡਦਾ, ਫਿਰ ਭਾਈ ਉਹਦੀ ਦਿਲ ਖੋਲ੍ਹ ਕੇ ਮਦਦ ਕਰੋ। ਫਿਰ ਜੇ ਜੰਗ ਲੜੀਏ ਤਾਂ ਕੁਝ ਦਿਨਾਂ ਵਿੱਚ ਹੀ ਇਹ ਨਸ਼ਾ ਆਪਣੇ ਪੰਜਾਬ ਤੋਂ ਖਤਮ ਕਰ ਸਕਦੇ ਆ। ਹੁਣ ਆਪਾਂ ਸਾਰਿਆਂ ਨੇ ਨਸ਼ੇ ਦੇ ਖਿਲਾਫ ਜਿਹੜੀ ਆ ਉਹ ਸਹੁੰ ਚੁੱਕਣੀ ਹੈਗੀ ਆ। ਮੈਂ ਆਪਣੇ ਪਿੰਡ ਜਾਂ ਸ਼ਹਿਰ ਦੇ ਵਾਰਡ ਵਿੱਚ ਕਿਸੇ ਤਸਕਰ ਨੂੰ ਵੜਨ ਨਹੀਂ ਦੇਵਾਂਗਾ। ਆਪਣੇ ਪਿੰਡ ਜਾਂ ਵਾਰਡ ਵਿੱਚ ਕਿਸੇ ਨੂੰ ਨਸ਼ਾ ਵੇਚਣ ਨਹੀਂ ਦੇਵਾਂਗਾ। ਜੋ ਤਸਕਰ ਫੜੇ ਜਾ ਰਹੇ ਹਨ, ਉਹਨਾਂ ਦੀ ਜ਼ਮਾਨਤ ਨਹੀਂ ਕਰਵਾਵਾਂਗਾ।